ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ, ਮੈਂ ਸਹਾਇਕ ਪ੍ਰੋਫੈਸਰ Kirpal Singh. ਤਾਂ ਅੱਜ ਦਾ ਜੋ ਲੈਕਚਰ ਹੈ, Punjabi Lokdhara Di Khoj Da Itihash। Punjabi ਸਾਹਿਤਕ ਖੋਜ ਦੀ ਚੇਤਨਾ ਅੰਗਰੇਜ਼ੀ ਵਿੱਦਿਆ ਦੇ ਪ੍ਰਚਾਰ ਪ੍ਰਸਾਰ ਅਤੇ ਅੰਗਰੇਜ਼ਾਂ ਨਾਲ ਸੰਪਰਕ ਵਿੱਚੋਂ ਪੈਦਾ ਹੋਈ। ਪਰ ਇਹ ਵੀ ਇੱਕ ਦਿਲਚਸਪ ਤੱਥ ਹੈ ਕਿ ਪੰਜਾਬੀ ਭਾਸ਼ਾ ਅਤੇ ਪੰਜਾਬੀ ਲੋਕਧਾਰਾ ਦੀ ਖੋਜ ਵੀ ਇਸੇ ਚੇਤਨਾ ਅਥਵਾ ਪ੍ਰੇਰਨਾ ਵਿੱਚੋਂ ਹੀ ਜਨਮੀ। ਜੇਕਰ ਸਾਹਿਤਕ ਖੋਜ ਵਿੱਚ ਮੈਕਾਲਿਫ ਦਾ ਯੋਗਦਾਨ ਇੱਕ ਪ੍ਰੇਰਕ ਅਤੇ ਮੋਢੀ ਦਾ ਹੈ, ਤਾਂ ਭਾਸ਼ਾ ਦੀ ਖੋਜ ਵਿੱਚ ਜਾਰਜ ਗਰੀਅਰਸਨ ਅਤੇ ਲੋਕਧਾਰਾ ਦੀ ਖੋਜ ਵਿੱਚ ਸਰ ਰਿਚਰਡ ਟੈਂਪਲ ਦੇ ਨਾਂ ਵੀ ਓਨੇ ਹੀ ਮੋਹਤਬਰ ਹਨ। ਬੇਸ਼ੱਕ ਪੰਜਾਬ ਦੀ ਭਾਸ਼ਾ, ਸਾਹਿਤ, ਇਤਿਹਾਸ, ਸੱਭਿਆਚਾਰ ਅਤੇ ਹੋਰਨਾਂ ਖੇਤਰਾਂ ਦੀ ਖੋਜ ਵਿੱਚ ਬਰਤਾਨਵੀ ਬਸਤੀਵਾਦੀਆਂ ਦੇ ਆਪਣੇ ਹਿੱਤ ਵੀ ਛੁਪੇ ਹੋਏ ਸਨ, ਪਰ ਪੰਜਾਬੀਆਂ ਲਈ ਉਹਨਾਂ ਦੁਆਰਾ ਦਿੱਤੀ ਪ੍ਰੇਰਨਾ ਅਤੇ ਨਿਰਦੇਸ਼ਨਾ ਵਰਦਾਨ ਸਾਬਤ ਹੋਈ। ਪੰਜਾਬੀ ਲੋਕਧਾਰਾ ਬਾਰੇ ਖੋਜ ਦਾ ਕੰਮ 19ਵੀਂ ਸਦੀ ਦੇ ਦੂਜੇ ਅੱਧ ਵਿੱਚ ਅੰਗਰੇਜ਼ ਵਿਦਵਾਨਾਂ ਨੇ ਸ਼ੁਰੂ ਕੀਤਾ। ਪੰਜਾਬ ਉੱਤੇ ਕਬਜ਼ਾ ਕਰਨ ਮਗਰੋਂ ਪੰਜਾਬੀਆਂ ਦੀ ਮਾਨਸਿਕਤਾ ਨੂੰ ਸਮਝਣ ਲਈ ਸਭ ਤੋਂ ਵੱਧ ਵਿਗਿਆਨਕ, ਸੌਖਾ ਅਤੇ ਸਰਲ ਤਰੀਕਾ ਇੱਥੋਂ ਦੀ ਲੋਕਧਾਰਾ ਨੂੰ ਸਮਝਣ ਤੋਂ ਬਿਨਾਂ ਹੋਰ ਕੀ ਹੋ ਸਕਦਾ ਸੀ? ਸੋ ਬਹੁਤ ਸਾਰੇ ਅੰਗਰੇਜ਼ ਅਫਸਰਾਂ, ਉਹਨਾਂ ਦੀਆਂ ਪਤਨੀਆਂ, ਧੀਆਂ, ਭੈਣਾਂ, ਈਸਾਈ ਮਿਸ਼ਨਰੀਆਂ, ਸਥਾਨਕ ਅਫਸਰਾਂ ਅਤੇ ਛੋਟੇ ਦੇਸੀ ਕਰਮਚਾਰੀਆਂ ਨੇ ਰਲ ਕੇ ਪੰਜਾਬ ਦੇ ਲੋਕ ਗੀਤ, ਲੋਕ ਕਹਾਣੀਆਂ, ਅਖਾਣ, ਮੁਹਾਵਰੇ, ਲੋਕ ਗਾਥਾਵਾਂ, ਲੋਕ ਵਾਰਾਂ ਅਤੇ ਹੋਰ ਲੋਕਧਾਰਾਈ ਸਮੱਗਰੀ ਨੂੰ ਇਕੱਠਿਆਂ ਕਰਕੇ ਛਾਪਿਆ। ਅਜਿਹੇ ਅੰਗਰੇਜ਼ ਵਿਦਵਾਨਾਂ ਵਿੱਚ Sir Richard Temple, H. Rose Ibbetson, Flora Steel, Charles Swinton ਅਤੇ ਓਜ਼ਬਰਨ ਆਦਿ ਦੇ ਨਾਂ ਖਾਸ ਤੌਰ 'ਤੇ ਉਲੇਖਯੋਗ ਹਨ। ਬੇਸ਼ੱਕ ਇਹਨਾਂ ਦੁਆਰਾ ਕੀਤਾ ਗਿਆ ਕਾਫੀ ਕੰਮ ਛਪਿਆ ਹੋਇਆ ਵੀ ਮਿਲਦਾ ਹੈ, ਪਰ ਸੈਮੂਅਲ ਗਿੱਲ ਦੀ ਸੂਚਨਾ ਅਨੁਸਾਰ ਅਜੇ ਵੀ ਕਾਫੀ ਕੁਝ ਅਣਛਪਿਆ ਹੈ। ਪੰਜਾਬੀ ਲੋਕਧਾਰਾ ਦੀ ਖੋਜ ਅਤੇ ਵਿਸ਼ਲੇਸ਼ਣ ਨੂੰ ਦਿੱਤੀ ਦੇਣ ਨੂੰ ਚਿਤਰਦਾ ਹੋਇਆ ਸੈਮੂਅਲ ਗਿੱਲ ਲਿਖਦਾ ਹੈ, ਅੰਗਰੇਜ਼ਾਂ ਦੀ ਪੰਜਾਬੀ ਲੋਕਧਾਰਾ ਦੇ ਸੰਗ੍ਰਹਿ, ਸੰਪਾਦਨ ਤੇ ਮੁਲਾਂਕਣ ਵਿੱਚ ਯੋਗਦਾਨ ਨੂੰ ਅੱਖੋਂ ਪਰੋਖੇ ਕਰਕੇ ਨਾ ਤਾਂ ਅਸੀਂ ਕਿਸੇ ਨਤੀਜੇ 'ਤੇ ਪਹੁੰਚ ਸਕਦੇ ਹਾਂ ਤੇ ਨਾ ਹੀ ਪੰਜਾਬੀ ਲੋਕਧਾਰਾ ਦਾ ਇਤਿਹਾਸ ਹੀ ਮੁਕੰਮਲ ਹੋ ਸਕਦਾ ਹੈ। ਅੱਜ ਦਾ ਖੋਜਾਰਥੀ ਜਿੱਥੇ ਪੰਜਾਬੀ ਲੋਕਧਾਰਾ ਦੇ ਅਧਿਐਨ ਲਈ ਨਵੀਆਂ ਤਕਨੀਕਾਂ ਅਪਣਾ ਰਿਹਾ ਹੈ, ਉੱਥੇ ਅੰਗਰੇਜ਼ਾਂ ਦੇ ਪਾਏ ਪੂਰਨੇ ਵੀ ਉਸਦੇ ਕੰਮ ਵਿੱਚ ਸਹਾਇਕ ਸਿੱਧ ਹੋ ਰਹੇ ਹਨ।
19ਵੀਂ ਸਦੀ ਦੇ ਦੂਜੇ ਅੱਧ ਵਿੱਚ ਗੁਰਬਾਣੀ ਬਾਰੇ ਖੋਜ ਦਾ ਕੰਮ ਵੀ ਚੱਲ ਪਿਆ ਸੀ ਅਤੇ ਇਸ ਖੋਜ ਵਿੱਚ ਵੀ ਲੋਕਧਾਰਾ ਦੀਆਂ ਪੈੜਾਂ ਲੱਭੀਆਂ ਜਾ ਸਕਦੀਆਂ ਹਨ, ਕਿਉਂਕਿ ਗੁਰਬਾਣੀ ਵਿੱਚ ਵੱਡੀ ਪੱਧਰ ਉੱਪਰ ਲੋਕਧਾਰਾਈ ਸਮੱਗਰੀ ਦਾ ਰੂਪਾਂਤਰਨ ਹੋਇਆ ਹੈ। ਲੋਕਧਾਰਾ ਦੀ ਇੱਕ ਵੰਨਗੀ ਪੁਰਾਤਨ ਲੋਕ ਵਾਰਾਂ ਹਨ। ਪੰਡਿਤ ਤਾਰਾ ਸਿੰਘ ਨਰੋਤਮ ਨੇ ਗੁਰਬਾਣੀ ਖੋਜ ਬਾਰੇ ਜਦ ਆਪਣੀ ਪੁਸਤਕ ਗੁਰਮਤਿ ਨਿਰਣੈ ਸਾਗਰ 1877 ਈਸਵੀ ਵਿੱਚ ਲਿਖੀ, ਤਾਂ ਉਸਨੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ 22 ਵਾਰਾਂ ਬਾਰੇ ਵੀ ਚਰਚਾ ਕਰਨੀ ਯੋਗ ਸਮਝੀ, ਜਿਨ੍ਹਾਂ ਵਿੱਚੋਂ ਨੌ ਵਾਰਾਂ ਨੂੰ ਪੁਰਾਤਨ ਲੋਕ ਵਾਰਾਂ ਦੀਆਂ ਧੁਨੀਆਂ ਉੱਪਰ ਗਾਉਣ ਦੇ ਨਿਰਦੇਸ਼ ਦਿੱਤੇ ਗਏ ਸਨ। ਇਸੇ ਤਰ੍ਹਾਂ ਕਰਮ ਸਿੰਘ ਹਿਸਟੋਰੀਅਨ 1905 ਈਸਵੀ ਵਿੱਚ ਜਦ ਸਿੱਖ ਇਤਿਹਾਸ ਨਾਲ ਸੰਬੰਧਿਤ ਸਮੱਗਰੀ ਇਕੱਠੀ ਕਰਨ ਲਈ ਨਿਕਲਿਆ, ਤਾਂ ਉਸ ਦੀ ਨਜ਼ਰ ਲੋਕ ਵਾਰਾਂ 'ਤੇ ਵੀ ਪਈ, ਕਿਉਂਕਿ ਲੋਕ ਵਾਰਾਂ ਬੁਨਿਆਦੀ ਤੌਰ 'ਤੇ ਇਤਿਹਾਸਕ ਘਟਨਾਵਾਂ ਬਾਰੇ ਹੀ ਰਚੀਆਂ ਜਾਂਦੀਆਂ ਸਨ। ਲੋਕ ਗਾਇਕਾਂ ਤੋਂ ਲੋਕ ਵਾਰਾਂ ਇਕੱਠੀਆਂ ਕਰਨ ਵਿੱਚ ਉਸ ਨੂੰ ਜੋ ਮੁਸ਼ਕਿਲਾਂ ਆਈਆਂ, ਉਹਨਾਂ ਤੋਂ ਜਾਣੂ ਕਰਵਾਉਂਦਾ ਕਰਮ ਸਿੰਘ ਹਿਸਟੋਰੀਅਨ ਲਿਖਦਾ ਹੈ, ਸੰਨ 1905 ਈਸਵੀ ਦੀ ਗੱਲ ਹੈ ਕਿ ਮੈਂ ਇਤਿਹਾਸਕ ਮਸਲਾ ਇਕੱਠਾ ਕਰਦਾ ਕਰਦਾ ਜਦ ਗੁੱਜਰਾਂਵਾਲੇ ਦੇ ਜ਼ਿਲ੍ਹੇ ਵਿੱਚ ਗਿਆ, ਤਾਂ ਉੱਧਰ ਮੈਂ ਕਈ ਆਦਮੀਆਂ ਨੂੰ ਵਾਰਾਂ ਗਾਉਂਦੇ ਵੇਖਿਆ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਇੱਕ ਆਦਮੀ ਨੇ ਮੈਨੂੰ ਇੱਕ ਵਾਰ ਪਿੱਛੇ 1-1 ਰੁਪਈਆ ਲੈ ਕੇ ਚਾਰ ਵਾਰਾਂ ਸੁਣਾਈਆਂ ਤੇ ਉਹ ਕਹਿੰਦਾ ਸੀ ਕਿ ਮੈਨੂੰ 20 ਵਾਰਾਂ ਯਾਦ ਹਨ, ਜੋ ਮੈਂ ਵਾਜਬੀ ਰਕਮ 'ਤੇ ਲਿਖਵਾ ਸਕਦਾ ਹਾਂ। ਮੇਰੇ ਪਾਸ ਇਤਨੇ ਰੁਪਏ ਤਾਂ ਨਹੀਂ, ਪਰ ਮੈਂ 5 ਰੁਪਏ ਦੇ ਕੇ ਇੱਕ ਵਾਰ ਲਿਖ ਲਈ। ਇਸੇ ਤੋਂ ਪਿੱਛੋਂ ਸੰਤ ਰਾਮ ਦੀ ਪੁਸਤਕ ਪੰਜਾਬੀ ਗੀਤ 1927 ਈਸਵੀ ਵਿੱਚ ਛਪੀ, ਜਿਸ ਦੀ ਲਿਪੀ ਦੇਵਨਾਗਰੀ ਸੀ। ਇਸ ਤੋਂ 4 ਕੁ ਸਾਲ ਪਿੱਛੋਂ 1931 ਵਿੱਚ ਪੰਡਤ ਰਾਮ ਸ਼ਰਨ ਦਾਸ ਦੀ ਫਾਰਸੀ ਲਿਪੀ ਵਿੱਚ ਪ੍ਰਕਾਸ਼ਿਤ ਪੁਸਤਕ ਪੰਜਾਬ ਦੇ ਗੀਤ ਸਾਹਮਣੇ ਆਈ। ਪੰਜਾਬੀ ਲੋਕਧਾਰਾ ਦੇ ਵਿਧੀਵਤ ਇਕੱਤਰੀਕਰਨ ਅਤੇ ਇਸ ਦੇ ਮੁੱਢਲੇ ਕਿਸਮ ਦੇ ਅਧਿਐਨ ਦਾ ਅਸਲ ਆਰੰਭ ਹੈ ਜਿਹੜਾ ਉਹ ਦਵਿੰਦਰ ਸਤਿਆਰਥੀ ਦੀ ਪੁਸਤਕ ਗਿੱਧਾ ਨਾਲ ਹੁੰਦਾ ਹੈ, ਜੋ ਕਿ 1936 ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ। ਇਸ ਪੁਸਤਕ ਦਾ ਪ੍ਰਵੇਸ਼ ਉਸ ਵੇਲੇ ਦੇ ਪ੍ਰਸਿੱਧ ਆਲੋਚਕ ਪ੍ਰਿੰਸੀਪਲ ਤੇਜਾ ਸਿੰਘ ਨੇ ਲਿਖਿਆ ਸੀ, ਜੋ ਅਸਲ ਵਿੱਚ ਲੋਕਧਾਰਾ ਬਾਰੇ ਲਿਖਿਆ ਗਿਆ ਇੱਕ ਵਿਸਤ੍ਰਿਤ ਖੋਜ ਪੱਤਰ ਹੈ, ਜਿਸ ਵਿੱਚ ਲੋਕ ਗੀਤਾਂ ਦੀ ਸਾਰਥਕਤਾ ਵਸਤੂ ਅਤੇ ਰੂਪ ਤੋਂ ਤੁਰਦੀ ਤੇ ਸਮਾਜ ਸੱਭਿਆਚਾਰਕ ਸੰਦਰਭ ਤੱਕ ਪਹੁੰਚਦੀ ਹੈ। ਦਵਿੰਦਰ ਸਤਿਆਰਥੀ ਨੇ ਆਪਣੀ ਲਿਖੀ ਭੂਮਿਕਾ ਵਿੱਚ ਲੋਕ ਗੀਤਾਂ ਬਾਰੇ ਸਿਧਾਂਤਕ ਭਾਂਤ ਦੀ ਬਹਿਸ ਵੀ ਛੇੜੀ।
ਗਿੱਧਾ ਤੋਂ ਇਲਾਵਾ ਦਵਿੰਦਰ ਸਤਿਆਰਥੀ ਦੀਆਂ ਹੋਰ ਪੁਸਤਕਾਂ ਹਨ, ਜਿਵੇਂ ਕਿ ਦੀਵਾ ਬਲੇ ਸਾਰੀ ਰਾਤ, ਜਿਹੜੀ 1941 ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ। ਉਸ ਤੋਂ ਬਾਅਦ ਪੰਜਾਬੀ ਲੋਕ ਗੀਤ 1960 ਈਸਵੀ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ ਤੇ ਇਸ ਦੇ ਸਹਿ ਸੰਪਾਦਕ ਸਨ ਡਾਕਟਰ ਮਹਿੰਦਰ ਸਿੰਘ ਰੰਧਾਵਾ। ਪੰਜਾਬੀ ਲੋਕ ਸਾਹਿਤ ਵਿੱਚ ਸੈਨਿਕ, ਇਹ ਪੁਸਤਕ ਇਹਨਾਂ ਦੀ 1970 ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ। ਪੰਜਾਬੀ ਲੋਕਧਾਰਾ ਬਾਰੇ ਸਤਿਆਰਥੀ ਦੀ ਖੋਜ ਦੀ ਸਾਰਥਕਤਾ ਬਾਰੇ ਡਾਕਟਰ ਹਰਭਜਨ ਸਿੰਘ ਨੇ ਲਿਖਿਆ ਹੈ ਕਿ ਦਵਿੰਦਰ ਸਤਿਆਰਥੀ ਨੇ ਜਿਹੜਾ ਕੰਮ ਅੱਜ ਤੋਂ ਅੱਧੀ ਸਦੀ ਪਹਿਲਾਂ ਨਿਰੋਲ ਆਪਣੇ ਉੱਦਮ ਨਾਲ, ਸਰਕਾਰੀ ਗੈਰ ਸਰਕਾਰੀ ਮਦਦ ਤੋਂ ਬਿਨਾਂ, ਕਿਸੇ ਪੁਰਸਕਾਰ ਉਦੇਸ਼ ਤੋਂ ਅਣਭਿੱਜ ਹੋ ਕੇ ਆਰੰਭਿਆ ਸੀ, ਉਸ ਨੂੰ ਹੁਣ ਬੂਰ ਪਿਆ ਹੈ। ਉਹ ਸੀਮਿਤ ਜਿਹੇ ਘੇਰੇ ਵਾਲਾ ਕੰਮ ਅੱਜ ਦੇ ਵਧੇਰੇ ਵਿਸ਼ਾਲ, ਵਧੇਰੇ ਵੰਨ ਸੁਵੰਨੇ ਅਤੇ ਵਧੇਰੇ ਉਪਯੋਗੀ ਉਸਾਰ ਵਾਲਾ ਸਿੱਧ ਹੋਇਆ ਹੈ। ਨਿਸ਼ਚੇ ਹੀ ਲੋਕ ਵੇਦੀ ਅਧਿਐਨ ਵਿੱਚ ਦਵਿੰਦਰ ਸਤਿਆਰਥੀ ਦਾ ਕੰਮ ਬੁਨਿਆਦੀ ਮਹੱਤਵ ਵਾਲਾ ਹੈ। ਅੱਜ ਲੋਕ ਵੇਦ ਇੱਕ ਸੁਤੰਤਰ ਅਨੁਸ਼ਾਸਨ ਵਜੋਂ ਸਵੀਕਾਰ ਹੈ। ਸਤਿਆਰਥੀ ਨੇ ਇਹ ਕੰਮ ਉਦੋਂ ਸ਼ੁਰੂ ਕੀਤਾ ਜਦੋਂ ਕਿਸੇ ਵੀ ਭਾਰਤੀ ਭਾਸ਼ਾ ਵਿੱਚ ਇਸ ਕੰਮ ਦੀ ਕੋਈ ਖਾਸ ਪਿਰਤ ਨਹੀਂ ਸੀ ਪਈ। ਅੰਗਰੇਜ਼ਾਂ ਦੀ ਵੇਖਾ ਵੇਖੀ ਅਤੇ ਕੁਝ ਆਪਣੇ ਵਿਰਸੇ ਅਤੇ ਇਤਿਹਾਸ ਪ੍ਰਤੀ ਜਾਗਰੂਕ ਹੋਣ ਨਾਲ, ਜਿਵੇਂ ਕਰਮ ਸਿੰਘ ਹਿਸਟੋਰੀਅਨ ਅਤੇ ਦਵਿੰਦਰ ਸਤਿਆਰਥੀ ਖੇਤਰੀ ਖੋਜ ਕਾਰਜ ਲਈ ਨਿਕਲੇ। ਲਗਭਗ ਇਸੇ ਸਮੇਂ ਡਾਕਟਰ ਦੇਵੀਦਾਸ ਇੰਦੀ ਨੇ ਵੀ ਪੰਜਾਬੀ ਅਖਾਣਾਂ ਅਤੇ ਮੁਹਾਵਰਿਆਂ ਨੂੰ ਇਕੱਠਿਆਂ ਕਰਨ ਦਾ ਕੰਮ ਵਿੱਢ ਲਿਆ ਅਤੇ 1932 ਈਸਵੀ ਦੇ ਲਗਭਗ ਪੰਜਾਬੀ ਅਖਾਣ, ਮੁਹਾਵਰੇ ਅਤੇ ਵਾਕੰਸ਼ਾਂ ਦਾ ਇੱਕ ਸੰਗ੍ਰਹਿ ਪੰਜਾਬੀ ਅਖਾਣਾਂ ਦੀ ਖਾਣ ਨਾਮ ਥੱਲੇ ਛਪ ਕੇ ਸਾਹਮਣੇ ਆਇਆ। ਇਸ ਸੰਗ੍ਰਹਿ ਵਿੱਚ 3000 ਦੇ ਕਰੀਬ ਅਖਾਣ, ਮੁਹਾਵਰੇ ਅਤੇ ਵਾਕੰਸ਼ ਹਨ, ਜੋ ਗੁਰਮੁਖੀ ਅੱਖਰ ਕ੍ਰਮ ਅਨੁਸਾਰ ਦਰਜ ਕੀਤੇ ਗਏ ਹਨ। ਇਹਨਾਂ ਤੋਂ ਬਾਅਦ ਇੱਕ ਹੋਰ ਵਿਦਵਾਨ ਜਿਨ੍ਹਾਂ ਦਾ ਪੰਜਾਬੀ ਲੋਕਧਾਰਾ ਦੇ ਇਕੱਤਰੀਕਰਨ ਵਿੱਚ ਬਹੁਤ ਵੱਡਾ ਯੋਗਦਾਨ ਹੈ, ਡਾਕਟਰ ਸੋਹਿੰਦਰ ਸਿੰਘ ਵਣਜਾਰਾ ਬੇਦੀ। ਡਾਕਟਰ ਸੋਹਿੰਦਰ ਸਿੰਘ ਵਣਜਾਰਾ ਬੇਦੀ ਪੰਜਾਬੀ ਲੋਕਧਾਰਾ ਦੇ ਇਕੱਤਰੀਕਰਨ ਅਤੇ ਇਸ ਦੇ ਅਧਿਐਨ ਵਿੱਚ ਇੱਕ ਸਿਰਮੌਰ ਨਾਂ ਹੈ। ਉਸਨੇ ਪੰਜਾਬੀ ਲੋਕਧਾਰਾ ਨੂੰ ਇਕੱਠਿਆਂ ਕਰਨ ਦਾ ਕੰਮ 1939 ਈਸਵੀ ਵਿੱਚ ਆਰੰਭ ਕੀਤਾ। ਸਹਿਜੇ ਸਹਿਜੇ ਉਸਨੂੰ ਇਸ ਦੇ ਮਹੱਤਵ ਅਤੇ ਸਾਰਥਕਤਾ ਦਾ ਗਿਆਨ ਹੋਣਾ ਸ਼ੁਰੂ ਹੋ ਗਿਆ ਤੇ ਉਹ 1950 ਤੋਂ ਹੋਰ ਸਭ ਕੁਝ ਛੱਡ ਛਡਾ ਕੇ ਇਸ ਪਾਸੇ ਪੈ ਗਿਆ। ਅੱਜ ਵਣਜਾਰਾ ਬੇਦੀ ਅਤੇ ਪੰਜਾਬੀ ਲੋਕਧਾਰਾ ਇੱਕ ਦੂਜੇ ਦੀ ਪਛਾਣ ਬਣ ਚੁੱਕੇ ਹਨ। ਅੱਧੀ ਸਦੀ ਤੱਕ ਇਸ ਪਾਸੇ ਕੰਮ ਕਰਨ ਦੇ ਸਿੱਟੇ ਵਜੋਂ ਉਸਨੇ ਜੋ ਘਾਲਣਾ ਘਾਲੀ, ਉਸ ਨੂੰ ਮੋਟੇ ਤੌਰ 'ਤੇ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ।
ਫਸਟ, ਜਿਵੇਂ ਲੋਕਧਾਰਾਈ ਸਮੱਗਰੀ ਦਾ ਇਕੱਤਰੀਕਰਨ ਕੀਤਾ ਉਹਨਾਂ ਨੇ, ਦੂਜਾ ਲੋਕਧਾਰਾ ਦਾ ਅਧਿਐਨ ਕੀਤਾ, ਤੀਜਾ ਪੰਜਾਬੀ ਲੋਕਧਾਰਾ ਵਿਸ਼ਵਕੋਸ਼, ਜਿਹੜਾ ਕਿ ਉਹਨੇ ਅੱਠ ਜਿਲਦਾਂ ਦੇ ਵਿੱਚ ਲਿਖਿਆ ਸੀ। ਇਸ ਤੋਂ ਬਾਅਦ ਇੱਕ ਹੋਰ ਵਿਦਵਾਨ ਜਿਨ੍ਹਾਂ ਨੇ ਪੰਜਾਬੀ ਲੋਕਧਾਰਾ ਲਈ ਆਪਣਾ ਵਿਸ਼ੇਸ਼ ਅਤੇ ਬੜਾ ਹੀ ਅਣਮੁੱਲਾ ਯੋਗਦਾਨ ਦਿੱਤਾ, ਡਾਕਟਰ ਕਰਨੈਲ ਸਿੰਘ ਥਿੰਦ। ਲੋਕਯਾਨ ਤੇ ਲੋਕਧਾਰਾ ਦੀ ਖੇਤਰ ਦੇ ਵਿੱਚ ਡਾਕਟਰ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਦੀ ਪਹਿਲੀ ਪੁਸਤਕ ਲੋਕਯਾਨ ਅਤੇ ਮੱਧਕਾਲੀਨ ਪੰਜਾਬੀ ਸਾਹਿਤ 1973 ਈਸਵੀ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਡਾਕਟਰ ਸਾਹਿਬ ਦੇ ਪ੍ਰਵੇਸ਼ ਨਾਲ ਸਹੀ ਅਰਥਾਂ ਵਿੱਚ ਇਸ ਦੇ ਸੰਕਲਪਾਂ ਅਤੇ ਵਿਸ਼ੇਸ਼ ਖੇਤਰ ਨੂੰ ਪਰਿਭਾਸ਼ਿਤ ਕਰਨ ਅਤੇ ਸਮਝਣ ਵਿੱਚ ਇੱਕ ਨਵੇਂ ਦੌਰ ਦਾ ਆਰੰਭ ਹੋਇਆ। ਅਸਲ ਵਿੱਚ ਡਾਕਟਰ ਥਿੰਦ ਤੋਂ ਪਹਿਲਾਂ ਲੋਕਧਾਰਾ ਦੇ ਸਿਧਾਂਤਕ ਪੱਖਾਂ ਸੰਬੰਧੀ ਚਰਚਾ ਕੇਵਲ ਡਾਕਟਰ ਵਣਜਾਰਾ ਬੇਦੀ ਦੇ ਇੱਕ ਖੋਜ ਪ੍ਰਬੰਧ ਪੰਜਾਬੀ ਮੁਹਾਵਰਿਆਂ ਦੀ ਆਲੋਚਨਾਤਮਕ ਅਧਿਐਨ ਵਿੱਚ ਨਜ਼ਰੀ ਪੈਂਦਾ ਹੈ। ਇਹ ਯਤਨ ਆਪਣੇ ਆਪ ਵਿੱਚ ਸ਼ਲਾਘਾਯੋਗ ਹੋਣ ਦੇ ਬਾਵਜੂਦ ਲੋਕਯਾਨ ਦੇ ਵਿਸ਼ਾਲ ਖੇਤਰ ਦੇ ਇੱਕ ਬਹੁਤ ਹੀ ਛੋਟੇ ਭਾਗ ਅਖਾਣਾਂ ਬਾਰੇ ਹੈ। ਡਾਕਟਰ ਥਿੰਦ ਨੇ ਲੋਕਯਾਨ ਦੀ ਬਾਕੀ ਸਮੱਗਰੀ, ਪੁਰਾਣ ਕਥਾ, ਅਵਦਾਨ ਅਤੇ ਹੋਰ ਕਥਾਵਾਂ, ਲੋਕ ਗੀਤ, ਅਨੁਸ਼ਠਾਨ, ਲੋਕ ਵਿਸ਼ਵਾਸ, ਲੋਕ ਧੰਦੇ, ਲੋਕੋਕਤੀਆਂ ਅਤੇ ਮਨੋਰੰਜਨ ਬਾਰੇ ਸਿਧਾਂਤਕ ਅਤੇ ਵਿਹਾਰਕ ਪੱਧਰ ਉੱਪਰ ਪਹਿਲੀ ਵਾਰ ਚਰਚਾ ਛੇੜੀ। ਲੋਕਧਾਰਾ ਅਧਿਐਨ ਲਈ ਵਰਤੀ ਜਾ ਸਕਣ ਵਾਲੀ ਢੁਕਵੀਂ ਤਕਨੀਕੀ ਪੰਜਾਬੀ ਸ਼ਬਦਾਵਲੀ ਦੀ ਘਾੜਤ ਵੀ ਡਾਕਟਰ ਥਿੰਦ ਦੇ ਖੋਜ ਤਰੱਦਦ ਦਾ ਪ੍ਰਤੀਫਲ ਹੈ, ਜਿਸ ਵਿੱਚੋਂ ਕਾਫ਼ੀ ਸਾਰੀ ਸ਼ਬਦਾਵਲੀ ਅੱਜ ਦੇ ਖੋਜ ਕਾਰਜਾਂ ਵਿੱਚ ਵਰਤੀ ਜਾ ਰਹੀ ਹੈ। ਲੋਕਯਾਨਕ ਸਮੱਗਰੀ ਦੀ ਵਿਸ਼ਾਲਤਾ ਅਤੇ ਵਿਆਪਕਤਾ ਨੂੰ ਵੇਖ ਕੇ ਪਿਛਲੇਰੇ ਖੋਜਕਾਰਾਂ ਨੇ ਇਸ ਦੇ ਇੱਕ ਅੰਗ ਜਾਂ ਉਪ ਅੰਗ ਉੱਪਰ ਆਪਣੇ ਖੋਜ ਪ੍ਰਬੰਧ ਲਿਖੇ ਹਨ। ਡਾਕਟਰ ਕਰਨੈਲ ਸਿੰਘ ਥਿੰਦ ਦੇ ਸ਼ਾਗਿਰਦਾਂ ਵਿੱਚੋਂ ਇੱਕ ਡਾਕਟਰ ਜੋਗਿੰਦਰ ਸਿੰਘ ਕੈਰੋਂ ਵੀ ਪਿਛਲੇ ਕੁਝ ਅਰਸੇ ਤੋਂ ਪੰਜਾਬੀ ਲੋਕਯਾਨ, ਵਿਸ਼ੇਸ਼ ਕਰਕੇ ਲੋਕ ਕਹਾਣੀਆਂ ਦੇ ਅਧਿਐਨ ਵਿਸ਼ਲੇਸ਼ਣ ਵੱਲ ਰੁਚਿਤ ਹੈ। ਲੋਕਧਾਰਾ ਦੇ ਇਕੱਤਰੀਕਰਨ ਅਤੇ ਵਿਸ਼ਲੇਸ਼ਣ ਬਾਰੇ ਉਸ ਦੀਆਂ ਪੁਸਤਕਾਂ ਹਨ: ਪੰਜਾਬੀ ਲੋਕ ਕਹਾਣੀਆਂ ਦਾ ਸੰਰਚਨਾਤਮਕ ਅਧਿਐਨ ਅਤੇ ਵਰਗੀਕਰਨ, ਜਿਹੜੀ ਕਿ 1987 ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ। ਪੰਜਾਬੀ ਲੋਕ ਵਾਰਤਾ ਇਹਨਾਂ ਦੀ ਪੁਸਤਕ 1991 ਦੇ ਵਿੱਚ ਪ੍ਰਕਾਸ਼ਿਤ ਹੋਈ। ਲੋਕ ਕਹਾਣੀਆਂ 2003 ਦੇ ਵਿੱਚ ਆਈ ਸੀ ਅਤੇ ਬਾਤਾਂ ਸ਼ੇਰੇ ਪੰਜਾਬ ਦੀਆਂ 2001 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ।
ਪੰਜਾਬੀ ਲੋਕਧਾਰਾ ਦੀ ਖੋਜ ਵਿੱਚ ਇੱਕ ਹੋਰ ਉੱਘਾ ਵਿਦਵਾਨ ਡਾਕਟਰ ਨਾਹਰ ਸਿੰਘ। ਡਾਕਟਰ ਵਣਜਾਰਾ ਬੇਦੀ ਵਾਂਗ ਉਸ ਦੀ ਪਛਾਣ ਦਾ ਹਵਾਲਾ ਵੀ ਕੇਵਲ ਲੋਕਧਾਰਾ ਹੀ ਹੈ। ਉਸ ਦੀਆਂ ਕੁਝ ਪ੍ਰਮੁੱਖ ਪੁਸਤਕਾਂ ਹਨ, ਜਿਵੇਂ ਲੋਕ ਕਾਵਿ ਦੀ ਸਿਰਜਣ ਪ੍ਰਕਿਰਿਆ, ਜਿਹੜੀ ਕਿ 1983 ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ, ਲੌਂਗ ਬੁਰਜੀਆਂ ਵਾਲਾ 1986, ਪੰਜਾਬੀ ਲੋਕ ਨਾਚ 1988, ਖੂਨੀ ਨੈਣ ਵਾਲੇ ਜਲ ਪਰੇ 1999, ਚੰਨਾ ਵੇ ਤੇਰੀ ਚਾਨਣੀ 1998, ਰੜੇ ਭੰਬੀਰੀ ਬੋਲੇ 2000 ਅਤੇ ਮਾਂ ਸੁਹਾਗਣ ਸ਼ਗਨ ਕਰੇ 2001 ਦੇ ਵਿੱਚ ਪ੍ਰਕਾਸ਼ਿਤ ਹੋਈ ਪੁਸਤਕ ਹੈ। ਡਾਕਟਰ ਨਾਹਰ ਸਿੰਘ ਨੇ ਵੀ ਆਪਣਾ ਕਰਮ ਖੇਤਰ ਪੰਜਾਬ ਦੇ ਮਾਲਵੇ ਦੇ ਖਿੱਤੇ ਨੂੰ ਚੁਣਿਆ ਅਤੇ ਇਸ ਦੀ ਸਮੱਗਰੀ ਦੀ ਬਾਕੀ ਖਿੱਤਿਆਂ ਨਾਲੋਂ ਵਿਲੱਖਣਤਾ ਲੱਭਣ ਦੀ ਕੋਸ਼ਿਸ਼ ਵੀ ਕੀਤੀ। ਉਸ ਦੀ ਪਹਿਲੀ ਪੁਸਤਕ ਲੋਕ ਕਾਵਿ ਦੀ ਸਿਰਜਣ ਪ੍ਰਕਿਰਿਆ ਬਾਰੇ ਆਲੋਚਨਾਤਮਕ ਰਾਏ ਦਿੰਦਿਆਂ ਡਾਕਟਰ ਕੇਸਰ ਸਿੰਘ ਕੇਸਰ ਨੇ ਲਿਖਿਆ ਹੈ, ਲੇਖਕ ਨੇ ਹਰੇਕ ਕਾਵਿ ਰੂਪ ਦੇ ਪਿਛੋਕੜ ਵਿੱਚ ਕੰਮ ਕਰ ਰਹੇ ਮਲਵਈ ਸਮਾਜ ਦੇ ਆਰਥਿਕ ਰਿਸ਼ਤਿਆਂ, ਸੰਸਕ੍ਰਿਤਕ ਸੰਸਥਾਵਾਂ ਅਤੇ ਉਹਨਾਂ ਵਿਸ਼ੇਸ਼ ਮੌਕਿਆਂ ਨੂੰ ਵੀ ਧਿਆਨ ਵਿੱਚ ਰੱਖਿਆ ਹੈ, ਜਿਨ੍ਹਾਂ ਵਿੱਚ ਇਸ ਕਾਵਿ ਰੂਪ ਦੀ ਚਰਚਾ ਹੁੰਦੀ ਹੈ ਜਾਂ ਜਿਨ੍ਹਾਂ ਮੌਕਿਆਂ ਉੱਤੇ ਉਹ ਗਾਇਆ ਜਾਂਦਾ ਹੈ। ਇਸੇ ਹੀ ਪੁਸਤਕ ਬਾਰੇ ਟਿੱਪਣੀ ਕਰਦਿਆਂ ਡਾਕਟਰ ਵਣਜਾਰਾ ਬੇਦੀ ਨੇ ਲਿਖਿਆ ਹੈ ਕਿ ਡਾਕਟਰ ਨਾਹਰ ਸਿੰਘ ਨੇ ਇਸ ਪੁਸਤਕ ਵਿੱਚ ਵਿਸ਼ੇਸ਼ ਸਮਾਜਿਕ, ਪ੍ਰਕਾਰਜ ਹਿੱਤ, ਸੰਸਕ੍ਰਿਤਿਕ ਅਤੇ ਸਾਹਿਤਕ ਤੱਥ ਜਿਸ ਰੂਪ ਵਿੱਚ ਲੋਕ ਗੀਤ ਦੀ ਰੂਪ ਰਚਨਾ ਉੱਤੇ ਕਾਰਜਸ਼ੀਲ ਹੁੰਦੇ ਹਨ। ਲੋਕ ਗੀਤਾਂ ਦਾ ਇਹ ਮਹੱਤਵਪੂਰਨ ਪੱਖ ਹਾਲੇ ਤੱਕ ਅਣਗੌਲਿਆ ਰਿਹਾ ਹੈ। ਇਹ ਕਾਰਜ ਡਾਕਟਰ ਨਾਹਰ ਸਿੰਘ ਦੇ ਹਿੱਸੇ ਆਇਆ ਹੈ, ਜਿਸ ਨੇ ਪਹਿਲੀ ਵਾਰ ਲੋਕ ਗੀਤਾਂ ਦੇ ਰੂਪ ਨੂੰ ਪ੍ਰਕਾਰਜ ਨਾਲ ਜੋੜ ਕੇ ਅਧਿਐਨ ਕੀਤਾ ਅਤੇ ਕੁਝ ਨਵੇਂ ਤੱਥ ਸਾਹਮਣੇ ਆਏ। ਡਾਕਟਰ ਨਾਹਰ ਸਿੰਘ ਦੇ ਜਿਹੜੇ ਅਧਿਐਨ ਸੂਤਰਾਂ ਦੀ ਨਿਸ਼ਾਨਦੇਹੀ ਇਹਨਾਂ ਦੋਵਾਂ ਵਿਦਵਾਨਾਂ ਨੇ ਕੀਤੀ ਹੈ, ਤਕਰੀਬਨ ਉਹ ਸੂਤਰ ਵਿਸਤ੍ਰਿਤ ਰੂਪ ਵਿੱਚ ਉਸ ਦੀਆਂ ਬਾਕੀ ਪੁਸਤਕਾਂ ਵਿੱਚ ਵੀ ਕੰਮ ਆਏ ਹਨ। ਜਿਵੇਂ ਪੋਠੋਹਾਰ ਦੀ ਲੋਕਧਾਰਾ ਨੂੰ ਇਕੱਤਰ ਕਰਨ ਅਤੇ ਸੰਪਾਦਨ ਦਾ ਬੀੜਾ ਡਾਕਟਰ ਵਣਜਾਰਾ ਬੇਦੀ ਨੇ ਅਤੇ ਨਾਹਰ ਸਿੰਘ ਨੇ ਮਾਲਵੇ ਦੇ ਖਿੱਤੇ ਸੰਬੰਧੀ ਕੰਮ ਕਰਨ ਦਾ ਉਠਾਇਆ, ਠੀਕ ਇਹਨਾਂ ਹੀ ਲੀਹਾਂ ਤੇ ਚੱਲਦਿਆਂ ਡਾਕਟਰ ਕਰਮਜੀਤ ਸਿੰਘ ਨੇ ਦੁਆਬੇ ਨੂੰ ਆਪਣੀ ਕਰਮ ਭੂਮੀ ਬਣਾਇਆ। ਉਂਝ ਤਾਂ ਸਮੁੱਚਾ ਪੰਜਾਬ ਹੀ ਲੋਕਧਾਰਾ ਦੀ ਉਪਜ ਵਿੱਚ ਬੜਾ ਜ਼ਰਖੇਜ਼ ਹੈ, ਪਰ ਦੁਆਬੇ ਦਾ ਇਸ ਪੱਖੋਂ ਉਲੇਖ ਕਰਦਾ ਕਰਮਜੀਤ ਸਿੰਘ ਲਿਖਦਾ ਹੈ, ਪਾਠਕਾਂ ਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਜੇ ਮੈਂ ਕਹਾਂ ਕਿ ਜਿਸ ਖੇਤਰ ਲਈ ਮੈਂ ਖੇਤਰੀ ਕਾਰਜ ਕੀਤਾ ਹੈ, ਉਹ ਅਸਲ ਵਿੱਚ ਅੱਧਾ ਹੁਸ਼ਿਆਰਪੁਰ ਹੀ ਹੈ ਤੇ ਇਸ ਦੇ ਆਧਾਰ ਤੇ ਚਾਰ ਪੁਸਤਕਾਂ ਤਿਆਰ ਹੋਈਆਂ ਹਨ। ਇਹੀ ਕਾਰਨ ਹੈ ਕਿ ਜੇ ਸਾਰੇ ਪੰਜਾਬ ਨੂੰ ਕੱਛਿਆ ਜਾਏ ਤਾਂ ਅਨੇਕਾਂ ਸੰਗ੍ਰਹਿ ਤਿਆਰ ਹੋ ਜਾਣਗੇ। ਇਹ ਹੈ ਮਹੱਤਵ ਖੇਤਰੀ ਕਾਰਜ ਦਾ। ਉਸ ਦੀ ਇੱਕ ਪੂਰੀ ਦੀ ਪੂਰੀ ਲੋਕ ਗੀਤਾਂ ਦੀ ਪੈੜ ਅਜਿਹੀ ਕਿਤਾਬ ਹੈ, ਜਿਸ ਵਿੱਚ ਕਰਮਜੀਤ ਸਿੰਘ ਨੇ ਲੋਕ ਗੀਤਾਂ ਦੇ ਇਕੱਤਰੀਕਰਨ ਦੀ ਵਿਧੀ ਤੋਂ ਸਵੈ ਜੀਵਨੀ ਮੂਲਕ ਵੇਰਵਿਆਂ ਰਾਹੀਂ ਪਾਠਕ ਨੂੰ ਜਾਣੂ ਕਰਾਉਣ ਦਾ ਯਤਨ ਕੀਤਾ ਹੈ।
ਡਾਕਟਰ ਕਰਮਜੀਤ ਸਿੰਘ ਦੇ ਕੀਤੇ ਖੇਤਰੀ ਖੋਜ ਕਾਰਜ ਦੇ ਫਲਸਰੂਪ ਜਿਹੜੇ ਲੋਕ ਗੀਤ ਸੰਗ੍ਰਹਿ ਪ੍ਰਕਾਸ਼ਿਤ ਰੂਪ ਵਿੱਚ ਸਾਹਮਣੇ ਆਏ, ਉਹ ਹਨ: ਦੇਸ ਦੁਆਬਾ 1982 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਧਰਤ ਦੁਆਬੇ ਦੀ 1985 ਈਸਵੀ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ ਪੁਸਤਕ। ਮਿੱਟੀ ਦੀ ਮਹਿਕ 1990, ਕੋਇਲਾਂ ਕੂਕਦੀਆਂ 1990, ਮੋਰੀ ਰੁਣਝੁਣ ਲਾਇਆ 1990, ਲੋਕ ਗੀਤਾਂ ਦੀਆਂ ਪੈੜਾਂ 2002 ਵਿੱਚ ਆਈ ਸੀ। ਲੋਕ ਗੀਤਾਂ ਦੇ ਨਾਲ ਨਾਲ 2003 ਅਤੇ ਕੂੰਜਾਂ ਪਰਦੇਸਣਾਂ ਪੁਸਤਕ ਇਹਨਾਂ ਦੀ 2004 ਈਸਵੀ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਲੋਕ ਗੀਤਾਂ ਦੀ ਅਧਿਐਨ ਵਿਧੀ ਬਾਰੇ ਉਸਦਾ ਸਵੈ ਕਥਨ ਹੈ। ਡਾਕਟਰ ਕਰਮਜੀਤ ਸਿੰਘ ਜੀ ਲਿਖਦੇ ਹਨ, ਲੋਕਧਾਰਾ ਦਾ ਅਧਿਐਨ ਕਰਨ ਸਮੇਂ ਇਤਿਹਾਸਕ ਸੰਦਰਭਾਂ ਨੂੰ ਨਹੀਂ ਤਿਆਗਿਆ ਜਾ ਸਕਦਾ, ਕਿਉਂਕਿ ਸਮਾਜ ਵਿਗਿਆਨ ਤੇ ਮਨੋਵਿਗਿਆਨ ਵੀ ਨਾਲੋਂ ਨਾਲ ਤੁਰਦੇ ਹਨ ਤੇ ਨਾਲੋਂ ਨਾਲ ਹੀ ਚੱਲਦੇ ਹਨ, ਤਾਂ ਹੀ ਸਮੂਹਕ ਮਾਨਸਿਕਤਾ ਦੀ ਪਰੰਪਰਾ ਅੱਗੇ ਤੁਰਦੀ ਹੈ। ਪੰਜਾਬੀ ਲੋਕਧਾਰਾ ਬਾਰੇ ਡਾਕਟਰ ਕਰਮਜੀਤ ਸਿੰਘ ਦੇ ਹੁਣ ਤੱਕ ਕੀਤੇ ਕੰਮ ਦੇ ਮਹੱਤਵ, ਉਸਦੀ ਅਧਿਐਨ ਵਿਧੀ ਅਤੇ ਦੇਣ ਬਾਰੇ ਉਸਦਾ ਇੱਕ ਸਮਕਾਲੀ ਅਤੇ ਲੋਕਧਾਰਾ ਦੀ ਖੋਜ ਵਿੱਚ ਕਾਰਜਸ਼ੀਲ ਵਿਦਵਾਨ ਡਾਕਟਰ ਨਾਹਰ ਸਿੰਘ ਲਿਖਦਾ ਹੈ, ਡਾਕਟਰ ਕਰਮਜੀਤ ਸਿੰਘ ਦੇ ਲੋਕ ਗੀਤਾਂ ਪ੍ਰਤੀ ਦ੍ਰਿਸ਼ਟੀ ਨਾ ਤਾਂ ਖੁਸ਼ਕ ਆਲੋਚਕ ਵਰਗੀ ਹੈ ਅਤੇ ਨਾ ਹੀ ਮਹਿਜ਼ ਭੋਗਣਹਾਰੇ ਦੀ ਅਚੇਤ ਸੋਝੀ ਤੱਕ ਸੀਮਿਤ ਹੈ। ਉਹ ਸਿਰਜਕ, ਰਸੀਏ ਤੇ ਆਲੋਚਕ ਤਿੰਨਾਂ ਵਜੋਂ ਸ਼ਾਮਲ ਹੈ। Punjabi Lokdhara Di Khoj ਦੇ ਇਤਿਹਾਸ ਦਾ ਇੱਕ ਅਤੀ ਅਹਿਮ ਪੱਖ ਉਪਾਧੀ ਸਾਪੇਖ ਖੋਜ ਹੈ। ਜਿਵੇਂ ਕਿ ਸੰਕੇਤ ਕੀਤਾ ਜਾ ਚੁੱਕਾ ਹੈ ਕਿ ਡਾਕਟਰ ਵਣਜਾਰਾ ਬੇਦੀ ਅਤੇ ਕਰਨੈਲ ਸਿੰਘ ਥਿੰਦ ਦੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਪ੍ਰਵਾਨਿਤ ਖੋਜ ਪ੍ਰਬੰਧਾਂ ਨਾਲ ਇਹ ਸਿਲਸਿਲਾ ਸ਼ੁਰੂ ਹੋਇਆ ਅਤੇ ਅੱਜ ਕੇਵਲ ਇਸ ਵਿਸ਼ੇ ਬਾਰੇ ਹੀ ਲਿਖੇ ਅਤੇ PhD ਲੇਖ ਪ੍ਰਵਾਨ ਹੋਏ ਖੋਜ ਪ੍ਰਬੰਧਾਂ ਦੀ ਗਿਣਤੀ 200 ਤੋਂ ਉੱਪਰ ਹੋ ਚੁੱਕੀ ਹੈ। ਤੇ ਇਹ ਸੀ ਅੱਜ ਦਾ ਆਪਣਾ ਲੈਕਚਰ, ਜਿਸ ਦੇ ਵਿੱਚ ਆਪਾਂ ਲੋਕਧਾਰਾ ਦੀ ਖੋਜ ਦੇ ਇਤਿਹਾਸ ਅਤੇ ਉਸ ਖੋਜ ਨੂੰ ਅੱਗੇ ਤੋਰਨ ਵਾਲੇ ਵਿਦਵਾਨ ਅਤੇ ਉਹਨਾਂ ਦਾ ਵਡਮੁੱਲਾ ਯੋਗਦਾਨ ਬਾਰੇ ਜਿਹੜਾ ਡਿਸਕਸ ਕੀਤਾ। ਧੰਨਵਾਦ।